ਉਹ ਜੀ ਸੋ ਜਾਓ ਤੱਕ ਫੜ ਬਣ ਗਿਆ ਇੱਥੇ ਜੀ ਬੈਠ ਚਲ نیچے ਚਲ نیچے نیچے ਚਲ ਉਹ ਦੇ ਆਓ ਅੱਗੇ ਕੀ ਹੋ ਜਾਓ ਹੋਰ ਕੀ ਹੋ ਜਾ ਕੋਈ ਨਹੀਂ ਕੋਈ ਚੱਲੋ ਮੱਗ ਲਾ ਨਸ਼ਾ ਕਲਬ ਜਗਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇਸ ਨੇ ਸਖਤਤਾ ਸਵੀ ਜਦ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਮਿੰਦਰ ਸਿੰਘ ਮਿਰ ਅਤੇ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਗੋਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਫਲੋਰ ਪੁਲਿਸ ਨੇ ਦੋ ਮੁਕਦਮੇ ਦਰਜ ਸਪੀਟੇ ਮੁਕਦਮਾ ਨੰਬਰ 131 ਤੇ ਨੰਬਰ 134 ਮੁਕਦਮਾ ਨੰਬਰ 131 ਹੈ ਜੋ ਕਿ ਐਨਡੀਪੀ ਸੈਕਟਰ ਰਾਉਂਡ ਦੇ ਖਾਤਮਾ ਦਰਜ ਕੀਤਾ ਇਹਦੇ ਇਸ ਪਾਸੇ 4 ਕਿਲੋਗ੍ਰਾਮ ਪੋਸਤ ਬਰਾਮਦ ਹੋਈ ਇਸ ਦੋਸ਼ੀਵਾਸ ਪਹਿਲਾ ਵੀ ਮੁਕਦਮਾ ਦਰਸਨ ਜੋ ਕਿ ਐਨਡੀਕੇ ਸਿਰਫ ਕਾਫੀ ਦਿਨ ਤੋਂ ਕਾਰਵਾਰ ਚਲਿਤ ਸੀ ਦੂਜੇ ਮੁਕਦਮੇ ਚ ਸਾਹਿਲ ਪੁੱਤਰ ਸੂਰਜ ਜਿਸ ਪਾਸ 103 ਨਸ਼ੀਲੇ ਗੋਲੀ बरामद ਹੋਈ ਹੈ ਨਾ ਤੇ ਜੋ ਇਸ ਜਿਸ ਤੇ ਟਾਂਡੇ ਤੇ ਥਾਣੇ ਦੇ ਵਿੱਚ ਪਹਿਲਾਂ ਵੀ ਕਰਨੇ ਦਰਸੀਏ ਜੋ ਕਿ ਆਮ ਸੈਕਟਰ ਤੇ ਨਸ਼ੀਲੇ ਕਾਰਵਾਰ ਚਲਿਤ ਸੀ ਤੇ ਇਹਨਾਂ ਨੂੰ ਪੇਸ਼ਦਾਨ ਕਰਕੇ ਰਿਮਾਂਡਰ ਦਿੱਤਾ ਗਿਆ ਸਿਦਾਰ ਹਰਮਨਦਰ ਸਿੰਘ ਡਿਰਕ ਐਸਐਸਪੀ ਜੰਧੂ ਦਿਹਾਤੀ ਜੀ ਉਹ ਜਿਹੜੇ ਦੋਸ਼ਾਂ ਦੇ ਇਸ ਅਤੇ ਉਨਰ ਵੱਲੋਂ ਨਸ਼ਾ ਅਵਰੋਧ ਅਤੇ ਮਾੜੇ ਅਸਰਵਧ ਮਹਿਮ ਜਿਹੜੀ ਚਲਾਈ ਗਈ ਸੀ ਉਹਨੂੰ ਪ੍ਰਭਾਵਸ਼ਾਲੀ ਤੰਗ ਨਾਲ ਉਸ ਸਮੇਂ ਸਫਲਤਾ ਮਿਲੀ ਜਦੋਂ ਇਨਸਪੈਕਟਰ ਸੰਜੀਵ ਕਪੂਰ ਅਤੇ ਉਸਦੀ ਪਾਰਟੀ ਚੌਕੀ ਇੰਚਾਰਜ ਗਨਾਪਿੰਡ ਵੱਲੋਂ 6 ਵਿਅਕਤੀ ਜਿਹੜੇ ਸੀ ਜਿਨ੍ਹਾਂ ਚੋਂ 5 ਵਰਤ ਤੇ ਤੌਰ ਤੇ ਜਿਹੜੀ ਹੈਗੀ ਆ ਉਹ ਲੁਟਕੋਹਾਂ ਕਰਦੇ ਸੀ ਅਤੇ ਨਸ਼ਾ ਦੀ ਤਸਕਰੀ ਕਰਦੇ ਸੀ ਇਹ ਗਰੋਹ ਜਿਹੜਾ ਸੀ ਕਾਫੀ ਸਮੇਂ ਤੋਂ ਜੀਜੀ ਰੋਡ ਦੇ ਉੱਤੇ ਐਕਟ ਕਰਿਆ ਇਹ ਜਿਹੜੇ ਡਰਾਈਵਰ ਜਿਹੜੇ ਬਾਹਰ ਦੇ ਅਦਰ ਸਟੇਟ ਵਾਲੇ ਤੇ ਲੋਕਲ ਜਿਹੜੇ ਆਉਂਦੇ ਸੀ ਲੁਧਿਆਣਾ ਤੋਂ ਅੱਗੇ ਕੰਮ ਕਰਨ ਵਾਸਤੇ ਜਾਂ ਦਿੱਲੀ ਸਾਈਡ ਤੋਂ ਆਉਂਦੇ ਸੀ ਤਾਂ ਰੁਕਦੇ ਸੀ ਤੇ ਲੇਡੀਜ਼ ਰੋਕ ਲੈਂਦੀ ਸੀ ਉਸ ਤੋਂ ਬਾਅਦ ਉਹਨਾਂ ਨੂੰ ਲੁੱਟਦੇ ਹੁੰਦੇ ਲੁੱਟ ਕਰਦੇ ਸਨ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕੱਲ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਇਹ ਜਿਹੜਾ ਗੈਂਗ ਬਣਾ ਕੇ ਜਿਹੜੀਆਂ ਗਤਵਧੀਆਂ ਜਿਹੜੀਆਂ ਸੀ ਅਮਚ ਲਿਆਉਂਦੇ ਸਨ ਇਹ ਸਾਰੇ ਹੀ ਲੋਕਲ ਇੱਥੇ ਦੇ ਵਸਿੰਦੇ ਨੇ ਤੇ ਕਾਫੀ 1 ਸਾਲ ਤੋਂ ਇਸ ਕੰਮ ਦੇ ਵਿੱਚ ਐਕਟਰ ਸਨ ਪਹਿਲਾ ਵਿਚਾਰ ਇਹਨਾਂ ਕੋਈ ਪਰਚੇ ਪਰਚੇ ਦਾ ਇਨਾਂ ਤੇ ਇਹ ਜਿਹੜੇ ਚਾਰ ਦੋਸ਼ੀ ਨੇ ਉਹ ਪਹਿਲਾਂ ਉਹਨਾਂ ਦਾ ਪ੍ਰੀਵਿਅਸ ਰਿਕਾਰਡ ਜਿਹੜਾ ਉਹ ਮਾੜਾ ਹੈਗਾ ਉਹਨਾਂ ਤੇ ਨਸ਼ੇ ਅਤੇ ਚੋਰੀ ਦੇ ਮਕਦਮੇ ਜਿਹੜੇ ਆ ਉਹ ਦਰਜ ਹੈਗੇ ਆ ਇੱਥੇ ਮੈਂ ਇਹ ਹੀ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਗੈਂਗਸਟਰਾਂ ਦੇ ਲਾਲ ਜਿਹੜੇ ਟਰੱਕ ਵਗੈਰਾ ਜਾਂ ਜਿਹੜੇ ਲੁੱਟਖੋਜ ਦੀ ਰੋਅ ਤੇ ਹੈਵੀ ਤੇ ਹੁੰਦੀ ਸੀ ਉਹ ਮੁਕੰਮਲ ਤੌਰ ਤੇ ਜਿਹੜੀ ਆ ਰੁਕ ਚੁਈ ਸਰ ਲੇਡੀਜ਼ ਨੂੰ ਕਿਸ ਤਰ੍ਹਾਂ ਯੂਸ ਕਰਦੇ ਸੀ ਇਹਨਾਂ ਚ ਇਹ ਲੇਡੀਆਂ ਨੂੰ ਵੀ ਕਿਸੇ ਇਸ ਤਰ੍ਹਾਂ ਦਾ ਯੂਜ਼ ਕਰਦੇ ਸੀ ਕਿਰਾਬੇ ਹੱਥ ਇਸ਼ਾਰਾ ਕਰ ਦਿੰਦੇ ਟਰੱਕ ਵਾਲਾ ਜੇ ਰੁਕ ਜਾਂਦਾ ਸੀ ਤੇ ਉਹਨੂੰ ਲੈ ਜਾਂਦੇ ਸੀ ਪਰ ਕੀ ਪਛਾਣ ਆ ਇਹਨਾਂ ਦੀ ਔਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਇਹ ਪੰਜ ਨੇ ਲੋਕਲ ਤੇ ਇਹਨਾਂ ਦੀ ਪਛਾਣ ਇਹਨਾਂ ਦੇ ਕ੍ਰਿਮिनल ਐਫ ਆਈ ਆਰਸ ਦਰਜ ਹੈਗੇ ਨੇ ਤੇ ਇਹਨਾਂ ਨੂੰ ਅੱਜ ਬਾਜੋਗੜ੍ਹ ਅਦਾਲਤ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲੋਂ ਜਿਹੜਾ ਵਾ ਉਹ ਚਾਰ ਚੋਰੀ ਦੇ ਮੋਬਾਈਲ ਇੱਕ ਚੋਰੀ ਦੇ ਇੱਕ ਤੇਵਾ ਜਿਹੜੀ ਕਿ ਉਹਨੂੰ ਲਧਿਆਣਾ ਸਾਈਡ ਤੋਂ ਚੋਰੀ ਕੀਤੀ ਸੀ ਗਾਂਜਾ 1 ਕਿਲੋ 24 ਗ੍ਰਾਮ ਅਤੇ 18 ਗ੍ਰਾਮ ਜਿਹੜੀ ਹਿਰੋਇਨ ਉਹ ਇਹਨਾਂ ਪਾਸੋਂ ਬਰਾਮਦ ਕੀਤੀ ਗਈ ਜੀ ਇਸ ਤੋਂ ਬਾਅਦ ਇੱਥੇ ਹਾਲ ਦੋ ਡਾਕਟਰ ਸੀ ਜਿਹੜੇ ਕਿ ਇਹ ਵਾਰਦਾਤ ਦੇ ਵਿੱਚ ਯੂਜ਼ ਕਰਦੇ ਸੀ ਡਰਾਉਂਦੇ ਸੀ ਲੋਕਾਂ ਨੂੰ ਤੇ ਮਾਰਦੇ ਵੀ ਸਨ ਉਹ ਉਹ ਵੀ ਬਰਾਮਦ ਕੀਤੇ ਗਏ